ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੌਰਾਨ ਹਰ ਇੱਕ ਪਾਰਟੀ ਦੇ ਉਮੀਦਵਾਰ ਅਤੇ ਉਹਨਾਂ ਦੇ ਵਰਕਰ ਪਿੰਡ-ਪਿੰਡ ਵਿੱਚ ਜਾ ਕੇ ਆਪਣੀਆਂ ਗਰੰਟੀਆਂ ਅਤੇ ਵਾਅਦੇ ਕਰ ਰਹੇ ਹਨ। ਉੱਥੇ ਹੀ ਇਹਨਾਂ ਉਮੀਦਵਾਰਾਂ ਨੂੰ ਲੋਕ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਸਵਾਲ ਪੁੱਛਣ ਲਈ ਵੀ ਤਿਆਰ ਬੈਠੇ ਹਨ। ਤੁਹਾਨੂੰ ਦੱਸ ਦਈਏ ਕਿ ਅੱਜ ਸਾਡੇ ਵੱਲੋਂ ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਨੂੰ ਜਾਣ ਵਾਲੀ ਸੜਕ 'ਤੇ ਸਥਿਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਕਿਸੇ ਵੀ ਪਾਰਟੀ ਨੇ ਇਸ ਸੜਕ ਦੇ ਵੱਲ ਧਿਆਨ ਨਹੀਂ ਦਿੱਤਾ, ਜਿਸ ਦੇ ਚਲਦਿਆਂ ਇਸ ਸੜਕ ਦੀ ਹਾਲਤ ਦਿਨ ਪ੍ਰਤੀ ਦਿਨ ਖਸਤਾ ਹੁੰਦੀ ਜਾ ਰਹੀ ਹੈ। ਆਓ ਦੇਖਦੇ ਹਾਂ ਕਿ ਕੀ ਕਿਹਾ ਲੋਕਾਂ।
ਅਸੀਂ ਕਹਿੰਦੇ ਜੇ ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਦੀ ਸੜਕ ਬਹੁਤ ਖਰਾਬ ਹੈ। ਇਹ ਤਾਂ ਬੰਦਾ ਤੁਰ ਵੀ ਨਹੀਂ ਸਕਦਾ, ਪੈਦਲ ਨਹੀਂ ਤੁਰ ਸਕਦਾ, ਬਾਕੀ ਸਾਧਨ ਦੀ ਗੱਲ ਵੱਖਰੀ ਹੈ। ਤੇ ਮਿਹਰਬਾਨੀ ਕਰਕੇ ਸਾਡੀ ਇਹ ਸੜਕ ਜਿਹੜੀ ਹੈ ਬਣਾਈ ਜਾਏ।
ਸਰ, ਜੇ ਗੱਲ ਕਿਆ ਕਦੀ ਉਹਨਾਂ ਨੂੰ ਖਿਲਾਰ ਕੇ ਦੱਸਿਆ ਗਿਆ ਉਹਨਾਂ ਨੂੰ?
ਮੈਂ ਕਿਹਾ ਉਹ ਇੱਕ ਦੋ ਵਾਰੀ ਇੱਥੇ ਆਏ ਆ, ਉਹਨਾਂ ਨੂੰ ਕਿਹਾ ਵੀ ਆ, ਉਹ ਕਹਿੰਦੇ ਪਾਸ ਹੋ ਗਈ ਆ, ਹੋ ਗਈ ਆ, ਬਣ ਜਾਏਗੀ, ਤੇ ਬਣੀ ਨਹੀਂ ਹੈ।
ਸਰ, ਕਿੰਨੇ ਸਾਲ ਤੋਂ ਸੜਕ ਦੇ ਹਾਲਾਤ ਮਾੜੇ ਆ?
ਇਹ ਸੜਕ ਦੇ ਹਾਲਾਤ ਮੇਰੇ ਖਿਆਲ ਵੀ ਜਾਂ ਪੰਜ ਸਾਲ ਤੋਂ ਜ਼ਿਆਦਾ ਹੀ ਹੋ ਗਏ ਹੋਣੇ। ਹੈਂ, ਆਹੋ, ਉਸ ਤੋਂ ਬਾਅਦ ਨਹੀਂ ਬਣੀ। ਉਹ ਜੇ ਆਂਦਾ ਕੋਈ ਤੇ ਰੋੜੂ ਦੋ ਕੁ ਦੋ ਰੋੜੇ ਪਹਾੜ ਤੇ ਨੇ, ਬਾਕੀ ਸਭ ਉਹ ਰਹਿਣ ਦਿੰਦਾ ਉਹ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਰੋਡ ਜਿਹੜਾ ਸਹੀ ਬਣਨਾ ਚਾਹੀਦਾ, ਕਿਉਂਕਿ ਹਨੇਰ ਤੇ ਜਾਣਾ ਹੁੰਦਾ ਕਿਤੇ ਬਹੁਤ ਔਖੇ ਆ।
ਸਰ, ਜੇ ਗੱਲ ਕਰੀਏ ਵੀਹ ਸੌ ਚੌਵੀ ਦੇ ਚੁਣਾਵ ਵੀ ਆਏ ਕਰਦੇ ਆ, ਤੁਹਾਡੇ ਕੋਲ ਵੋਟਾਂ ਮੰਗਣ ਵੀ ਆਣਾ, ਕਿਆ ਇਹ ਸਵਾਲ ਅੱਗੇ ਰੱਖੇ ਜਾਣਗੇ ਉਹਦੇ ਅੱਗੇ ਮੁੱਦੇ?
ਹਾਂ। ਬਿਲਕੁਲ ਪੱਕਾ, ਇਹ ਸਵਾਲ ਤੁਹਾਡਾ ਪਹਿਲਾਂ ਨਾ ਬਾਕੀ ਕੰਮ ਆ, ਬਾਕੀ ਸਾਨੂੰ ਪੈਸੇ ਪੂਸੇ ਜੇ ਕਣਕ ਕੁਣਕ ਦੀ ਕੋਈ ਲੋੜ ਨਹੀਂ ਹੈ ਸਾਨੂੰ। ਇਹ ਜਿਹੜੇ ਬੰਦੇ ਖਰਾਬ ਕਰਨ ਵਾਲੀ ਗੱਲ ਹੈ, ਜੇ ਕਣਕ ਪਾਤੀ ਤੇ ਤੋੜਾ ਪਾਤਾ, ਕੀ ਫਾਇਦਾ ਇਹਦਾ?
ਬਰਸਾਤਾਂ ਵਿੱਚ ਹਾਦਸੇ ਵੀ ਹੁੰਦੇ ਨੇ ਇੱਥੇ?
ਹਾਂਜੀ, ਬੜੇ ਹਾਦਸੇ ਹੁੰਦੇ ਆ, ਬਹੁਤ ਹਾਦਸੇ ਹੁੰਦੇ ਆ। ਇਹ ਮੇਰਾ ਹਾਦਸਾ ਹੁਣ ਪੰਜ ਛੇ ਦਿਨ ਹੋ ਗਏ, ਉਂਗਲ ਮੇਰੀ ਠੋਕ ਹੋ ਗਈ ਪੂਰੀ। ਉਤਰਾ ਅੱਗੇ ਦੋ ਮਿੰਟ ਹੋਏ ਸੀ ਤੇ ਮੈਂ ਲੰਗਰ ਉਦੋਂ ਸਾਡੇ ਵਾਲਾ ਆ ਗਿਆ, ਉਹਨੇ ਆਣ ਮੇਰਾ ਹੱਥ ਰੁਪਏ ਮਾਰਿਆ।
ਠੀਕ ਹੈ।
ਜਨਕਰਾਜ।
ਹਾਂ ਸਰ, ਕਿੱਥੇ ਇਹ ਜਿਹੜੀ ਸੜਕ ਦੇ ਕੀ ਹਾਲਾਤ ਹੈਗੀ ਆ?
ਸੜਕ ਦੇ ਹਾਲਾਤ ਬਹੁਤ ਮਾੜੇ ਨੇ ਭਰਾ, ਪੰਜ ਸਾਲ ਹੋ ਗਏ ਟੁੱਟੀ ਦੀ, ਕੋਈ ਬਣਾਉਂਦਾ ਹੀ ਨਹੀਂ।
ਇਹ ਸੜਕ ਕਿੱਥੇ ਤੋਂ ਕਿੱਥੇ ਜਾਂਦੀ ਹੈ?
ਇਹ ਤੋਂ ਤਾਰਾਗੜ੍ਹ ਤੱਕ ਜਾਂਦੀ ਹੈ ਜੀ ਇਹ, ਆ ਧੋਬੜੇ ਤੋਂ ਤਾਰਾਗੜ੍ਹ ਮਤਲਬ।
ਤੇ ਸਰ, ਕਿੰਨੇ ਚਿਰ ਤੋਂ ਮਾੜੇ ਹਾਲਾਤ ਹੈ?
ਪੰਜ ਸਾਲ ਦੇ ਮੈਂ ਇੱਥੇ ਆਇਆ ਹੋਇਆ, ਪੰਜ ਸਾਲ ਦੇਖਦਾ ਵੀ ਟੁੱਟੀ ਦੀ ਹੈ ਇੱਥੇ ਜੀ।
ਤੇ ਕਿਆ ਸਰਕਾਰ ਦਾ ਇਹਦੇ ਪਾਸੇ ਕੋਈ ਧਿਆਨ ਨਹੀਂ ਹੈਗਾ?
ਸਰਕਾਰ ਕੋਈ ਆਉਂਦਾ ਹੀ ਨਹੀਂ, ਪੁੱਛਦਾ ਨਹੀਂ। ਕੋਈ ਮੰਤਰੀ ਆਇਆ, ਉਹਨੇ ਨਹੀਂ ਦੇਖਿਆ, ਉਹਦਾ ਰੋ- ਲੰਘ ਕੇ ਜਾਂਦਾ ਤਾਂ ਨਹੀਂ ਕਦੇ ਕਦੇ ਗੱਲ ਕੀਤੀ ਉਹਨੂੰ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲੋਂ?
ਸਰਕਾਰ ਤੇ ਹੋਵੇ ਵੀ ਸੜਕ ਬਣ ਜੇ, ਸਭ ਤੋਂ ਵਧੀਆ। ਹਾਦਸੇ ਤੇ ਕਾਫੀ ਹੁੰਦੇ ਨੇ।
ਇਹ ਟੁੱਟੇ ਸੜਕ ਕਾਰਨ ਹਾਦਸੇ ਹੁੰਦੇ ਰਹਿੰਦੇ ਇੱਥੇ।
ਹੁੰਦੇ ਨੇ, ਹਾਂ, ਹਾਦਸੇ ਬਹੁਤ ਹੁੰਦੇ ਨੇ।
ਪਿੰਡ ਭਰਿਆਲੜੀ।
ਹਾਂਜੀ ਭਾਈ, ਕੀ ਸਮੱਸਿਆ ਆਉਂਦੀ ਪਈ ਰੋਡ ਨੂੰ ਲੈ ਕੇ?
ਹਾਂਜੀ। ਸਮੱਸਿਆ ਮਤਲਬ ਕਿ ਬਹੁਤ ਹਾਲਾਤ ਮਾੜੇ ਆ ਸੜਕ ਦੇ, ਸੜਕ ਬਣਨੀ ਚਾਹੀਦੀ ਆ। ਸਰਕਾਰਾਂ ਬੜੀਆਂ ਹੀ ਆ, ਅਸੀਂ ਤਾਂ ਕਹਿੰਦੇ ਕਿ ਜਨਤਾ ਨੂੰ ਤਾਂ ਸਾਨੂੰ ਇਹੀ ਕੁਛ ਚਾਹੀਦਾ ਕਿ ਸੜਕ ਬਣਨੀ ਚਾਹੀਦੀ ਹੈ। ਇੱਕ ਨਹੀਂ, ਸਾਰੀਆਂ ਸੜਕਾਂ ਦੇ ਹਾਲਾਤ ਮਾੜੇ ਆ ਅਤੇ ਗਰੀਬ ਜਨਤਾ ਨੂੰ ਕੀ ਚਾਹੀਦਾ? ਸਾਰੇ ਇਹੀ ਚਾਹੀਦਾ ਕਿ ਸੜਕ ਬਣੇ। ਅੱਜ ਤੱਕ ਜਿੰਨੇ ਵੀ ਸਰਕਾਰਾਂ ਬਣੀਆਂ ਤਾਂ ਅਸੀਂ ਤਾਂ ਕਹਿੰਦੇ ਕਿ ਇਹਦੇ ਇਹਦੇ ਵੱਲ ਧਿਆਨ ਦਿਓ ਨਾ ਤੁਸੀਂ।
ਕਿੰਨੀ ਦੇਰ ਤੋਂ ਇਹ ਸੜਕ ਦਾ ਹਾਲਾਤ ਮਾੜੇ?
ਸੜਕ ਮਤਲਬ ਕਾਫੀ ਦੇਰ ਪੁਰਾਣੀ, ਮਤਲਬ ਹਾਲਾਤ ਬਣੀ ਨਹੀਂ। ਜੇ ਬਣਦੀ ਹੈ ਤਾਂ ਉਹੀ ਮਾੜਾ ਮੋਟੇ ਫਾਰਮੈਲਿਟੀ ਜਿਹੀ ਕਰਦੇ ਆ। ਅਤੇ ਸੜਕ ਬਣਾਓ, ਚੱਜ ਦੀ ਬਣਾਓ ਨਾ। ਰਾਜਨੀਤੀ ਕਹਿੰਦੇ ਕਿਹਨੂੰ? ਅਸੀਂ ਕਹਿੰਦੇ ਕਿ ਰਾਜਨੀਤੀ ਦਾ ਮਤਲਬ ਕੀ ਹੁੰਦਾ? ਕਿਉਂ ਭਾਜੀ? ਰਾਜਨੀਤੀ ਹੈ, ਤੁਸੀਂ ਇੰਨੀ ਚੀਜ਼ਾਂ ਦੇਖੋ। ਗਰੀਬ ਬੰਦਾ ਹੁਣ ਰਸਤੇ 'ਚ ਕੋਈ ਮਤਲਬ ਕੇਸ ਡਿਲੀਵਰੀ ਗਏ, ਉਹਦਾ ਰਸਤੇ 'ਚ ਨਿਆਣਾ ਹੋਏ ਜਨਾਨੀ ਨੂੰ, ਸੜਕ ਦੇ ਵਜ੍ਹਾ ਟੋਏ 'ਚ ਪੈ ਜੇ, ਉਹ ਤਾਂ ਰਸਤੇ 'ਚ ਹੋ ਗਿਆ ਨਹੀਂ। ਪਬਲਿਕ ਨੂੰ, ਗਰੀਬ ਜਨਤਾ ਨੂੰ ਇਹੀ ਕੁਝ ਚਾਹੀਦਾ। ਸਰਕਾਰ ਜਿਹੜੀ ਬੰਦੇ ਕਹਿੰਦੇ ਕਿ ਨਹੀਂ
ਇਸ ਕਰਕੇ ਪਹਿਲੇ ਸਾਡੇ ਆਪਣੇ ਹੈਗੇ ਨੇ।
ਇਹ ਗੱਲ ਰੱਖੇ ਜਾਣਗੇ
ਵੋਟਾਂ ਮੰਗਣ ਆਹ ਸਵਾਲ ਦੇ ਮੁੱਦਾ ਤਾਂ ਰੱਖਣਾ ਪਹਿਲੇ।
ਬਿਲਕੁਲ।
ਅਸੀਂ ਤੇ ਇਹ ਮੁੱਦਾ ਰੱਖਾਂਗੇ ਨਹੀਂ, ਜਿਹੜੀ ਸਰਕਾਰ ਆਉਂਦੀ ਪਹਿਲੇ ਇਹਦੇ ਬਾਰੇ ਸੋਚੋ ਸਾਰੇ।
ਹਾਂਜੀ।
ਜਿਹੜੇ ਪਹਿਲੇ ਇਲੈਕਸ਼ਨ ਗਏ ਨੇ ਵਿਧਾਨ ਸਭਾ ਦੇ, ਉਹਦੇ ਵਿੱਚ ਵੀ ਮੁੱਦਾ ਰੱਖਿਆ ਸੀਗਾ।
ਹਾਂਜੀ, ਮੁੱਦਾ ਤੇ ਰੱਖਿਆ ਜੀ। ਬਾਕੀ ਇਹਨਾਂ ਨਾਲ ਗੱਲ ਕਰੋ ਭਰਾ, ਇਹ ਮੇਰਾ ਭਰਾ।
ਤੁਸੀਂ।
ਸਰਕਾਰ ਕੋਲ ਅਸੀਂ ਮੰਗ ਇਹੀ ਕਰਨਾ ਕਿ ਸਾਨੂੰ ਰੋਡ ਚਾਹੀਦੇ ਜੀ ਵਧੀਆ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਕਰੰਸੀ ਕੁਰਸੀ ਕੋਈ ਨਹੀਂ ਚਾਹੀਦੀ ਤੇ ਨਾ ਸਾਨੂੰ ਕੁਝ ਚਾਹੀਦਾ। ਨਾ ਅੱਜ ਤੱਕ ਕੋਈ ਕਿਸੇ ਨੂੰ ਗਰੀਬ ਜਨਤਾ ਨੂੰ ਮਿਲਿਆ ਤੇ ਨਾ ਕੋਈ ਚਾਹੀਦਾ। ਸਾਨੂੰ ਰੋਡ ਚਾਹੀਦਾ ਪੱਧਰਾ।
ਹਾਂਜੀ, ਸਾਡਾ ਨਾਮ ਹੈਗਾ ਅਨੁਰਾਜ, ਆਪਣਾ ਪਿੰਡ ਹੈਗਾ ਭਰਿਆਲੜੀ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਸੜਕ ਦੇ ਹਾਲਾਤਾਂ ਨੂੰ ਦੇਖ ਕੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਸੜਕਾਂ ਦਾ ਹਾਲਾਤ ਬਹੁਤ ਹੀ ਮਾੜਾ ਹੈਗਾ ਜੀ। ਇੱਥੋਂ ਦੀ ਝਾਖੋਲਾੜੀ ਤੋਂ ਲੈ ਕੇ ਤਾਰਾਗੜ੍ਹ ਤੱਕ ਕਿੰਨਾ ਕੁ ਹਾਲ ਮਾੜਾ ਹੈਗਾ ਜੀ, ਕੋਈ ਪੁੱਛ ਨਹੀਂ ਸਕਦੇ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈਗਾ ਜੀ।
ਤੇ ਕਿਆ ਇੱਥੇ ਕੋਈ ਸਰਕਾਰੀ ਸਰਕਾਰ ਅਧ- ਮੱਕੀ ਅਧਿਕਾਰੀ ਲੰਘਦੇ ਨਹੀਂ ਹੈਗੇ ਇੱਥੋਂ?
ਸਰ, ਸਾਰੇ ਲੰਘਦੇ ਜੀ, ਸਾਰਿਆਂ ਨੂੰ ਪਤਾ ਹੈਗਾ ਜੀ, ਪਰ ਕੋਈ ਅਹ, ਮਤਲਬ ਪੁੱਛ ਗਿੱਛ ਨਹੀਂ ਹੋ ਰਹੀ, ਕੋਈ ਕਿਤੇ ਪੜਤਾਲ ਨਹੀਂ। ਹੁਣ ਇਲੈਕਸ਼ਨ ਆ ਰਿਹਾ, ਕਿਸੇ ਨੇ ਉਹ ਮੁੱਦਾ ਨਹੀਂ ਉਠਾਇਆ ਜੀ। ਸੜਕਾਂ ਵਾਲੇ ਕੋਈ ਬੋਲੇ, ਕੁਛ ਨਹੀਂ ਬੋਲਦੇ ਜੀ। ਆਮ ਬੰਦੇ ਨੂੰ ਚਾਹੀਦਾ ਸਰ ਕੀ ਹੈਗੀ, ਸੜਕਾਂ ਹੀ ਚਾਹੀਦੀਆਂ ਜੀ। ਆਮ ਬੰਦਿਆਂ ਵਾਸਤੇ ਕੀ ਚਾਹੀਦਾ ਹੋਰ?
ਸਰ, ਜੇ ਗੱਲ ਕਰੀਏ ਅ, ਆਪਣੇ ਵਿਧਾਨ ਸਭਾ ਦੇ ਚੁਣਾਵਾਂ ਦੇ ਵਿੱਚ ਇਹੀ ਸੜਕ ਨੂੰ ਲੈ ਕੇ ਰਾਜਨੀਤੀ ਕੀਤੀ ਗਈ ਸੀ, ਜਿਹੜੀ ਸਾਨੂੰ ਮੁ- ਮੱਕੀ ਸਾਹਿਬ ਪਾਰਟੀ ਸਰਕਾਰ ਆਏਗੀ, ਉਹ ਪਹਿਲਾਂ ਹੀ ਆਂਦੀ ਸੜਕ ਦਾ ਨਿਰਮਾਣ ਕਰਾਏਗੀ।
ਹਾਂਜੀ। ਹੂੰ
ਕਿ ਮੱਕੀ ਉਹ ਵੀ ਢਾਈ ਤਿੰਨ ਸਾਲ ਹੋ ਗਿਆ ਜਿਹੜੀ ਕਿ ਅੱਜ ਤੱਕ ਸੜਕ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਦਾ।
ਸਰ, ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਹਾਲਾਤ ਦੇਖ ਸਕਦੇ ਸੜਕਾਂ ਦੇ, ਤੁਸੀਂ ਵੀ ਸੜਕ ਤੋਂ ਆਏ ਹੋ ਜੀ ਤੇ ਦੇਖ ਲਓ ਕੀ ਹਾਲਾਤ ਹੈਗੇ।
ਸੜਕ ਦੀ ਹਾਲਾਤ ਬਹੁਤ ਮਾੜੀ ਹੈ ਜੀ, ਰੋਜ਼ ਕੋਈ ਨਾ ਕੋਈ ਇੱਥੇ ਡਿੱਗਿਆ ਰਹਿੰਦਾ।
ਤੇ ਕਿਆ ਇਹਦੇ ਬਾਰੇ ਤੁਸੀਂ ਆਪਣੇ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ ਕਿ ਸੜਕ ਬਾਰੇ ਕਿੰਨੇ ਚਿਰ ਤੋਂ ਇਹ ਸੜਕ ਦੇ ਹਾਲਾਤ ਇੱਦਾਂ ਦੇ ਆ?
ਇਹ ਘੱਟੋ ਘੱਟ ਅੱਠ ਸਾਲ ਹੋ ਗਏ ਜੀ।
ਅੱਛਾ ਜੀ।
ਦੋ ਸਰਕਾਰਾਂ ਲੰਘ ਗਈਆਂ ਨੇ, ਤੀਜੀ ਸਰਕਾਰ ਆ ਗਈ ਹੈ।
ਤੇ ਕਿਆ ਸਰਕਾਰਾਂ ਸੜਕ ਵੱਲ ਧਿਆਨ ਕਿਉਂ ਨਹੀਂ ਦਿੰਦੀ ਹੈ? ਕੀ ਕਾਰਨ ਹੈਗਾ?
ਇਹ ਤਾਂ ਉਹੀ ਜਾਣਦੇ ਨੇ, ਅਸੀਂ ਕੀ ਜਾਣਨਾ।
ਇਹ ਭਾਈ ਕਿੱਥੋਂ ਦੀ ਕਿੱਥੇ ਤੱਕ ਰੋਡ ਕਿਹਨੂੰ ਕਿਹਨੂੰ ਮਿਲਾਉਂਦਾ ਰੋਡ ਵਾਲਾ, ਕਿੱਥੋਂ ਕਿੱਥੇ ਜਾਂਦਾ?
ਇਹ ਤਾਰਾਗੜ੍ਹ ਨੂੰ ਜਾਂਦਾ ਜੀ, ਧੋਬੜੇ ਤੋਂ ਮਤਲਬ ਬਾਈਪਾਸ ਤੋਂ ਲੈ ਕੇ।
ਅੱਛਾ ਜੀ।
ਕਈ ਵਾਰੀ ਖਿਲਾਰ ਕੇ ਦੱਸਿਆ ਇੱਥੇ ਵੀ ਆਹ ਦੇਖੋ ਸੜਕ ਦੇ ਕੀ ਹਾਲਾਤ ਆ।
ਹਾਂਜੀ। ਤੇ ਕੀ ਆਸ਼ਵਾਸਨ ਦਿੰਦੇ ਆ ਤੁਹਾਨੂੰ?
ਇਹੋ ਹੀ ਕਹਿੰਦੇ ਬਸ ਜੀ ਬ ਲੱਗ ਗਿਆ ਕੰਮ, ਹੋ ਗਿਆ ਕੰਮ, ਬਣ ਗਿਆ, ਠੇਕਾ ਹੋ ਗਿਆ, ਉਹ ਫਲਾਣ ਹੋ ਗਿਆ, ਢੀਂਗ ਹੋ ਗਿਆ।
ਕਿੱਦਾਂ ਦੇ ਹਾਲਾਤ ਹੈਗੇ ਆ?
ਬੜੇ ਮਾੜੇ ਹਾਲਾਤ ਆ ਜੀ, ਬੜੇ ਟੋਏ ਆ ਵਿੱਚ।
ਅਤੇ ਇੱਥੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ ਹੈ। ਲੋਕ ਉਹ ਦੂਸਰੇ ਪਾਸੋਂ ਨਿਕਲ ਜਾਂਦੇ ਆ, ਰੋਡ ਪਲੇਨ ਆ ਲਾ ਲਓ। ਇਹ ਰੋਡ ਬਣਨਾ ਚਾਹੀਦਾ ਛੇਤੀ ਛੇਤੀ, ਸਰਕਾਰਾਂ ਇੱਧਰ ਦੇਖਦੀਆਂ ਹੀ ਨਹੀਂ। ਅਤੇ ਇਹ ਪੰਦਰਾਂ ਸਾਲ ਹੋ ਗਿਆ ਜੀ।
ਕਿੰਨੇ ਕੁ ਸਾਲ ਤੋਂ ਰੋਡ ਦੇ ਹਾਲਾਤ ਮਾੜੇ? ਕਦੀ ਕਿਸੇ ਲੀਡਰ ਨੂੰ ਦੱਸਿਆ ਨਹੀਂ?
ਸਾਰੇ ਲੀਡਰ ਲੰਘ ਕੇ ਜਾਂਦੇ ਆ, ਲਾਲ ਚੰਦ ਵੀ ਲੰਘ ਕੇ ਜਾਂਦਾ ਇੱਧਰੋਂ ਖੁਦ।
ਤੇ ਕਦੀ ਮਤਲਬ ਉਹਨਾਂ ਨੇ ਤੁਹਾਡੇ ਵੱਲੋਂ ਮਤਲਬ ਕਦੀ ਪਿੰਡ ਦੇ ਉਹਨਾਂ ਨੂੰ ਕਿਹਾ ਨਹੀਂ ਕਿ ਇੰਨੇ ਮਤਲਬ ਟਾਈਮ 'ਚ ਬਣ ਜਾਏਗੀ ਜਾਂ ਇੰਨੇ ਟਾਈਮ 'ਚ ਬਣ ਜਾਏਗੀ?
ਨਹੀਂ ਨਹੀਂ, ਉਹ ਜਿਹੜੇ ਗੱਡੀ 'ਚ ਬਹਿ ਕੇ ਨਿਕਲ ਜਾਂਦੇ ਆ।
ਦੇਖਿਆ ਜਾਂਦਾ
ਮਿੱਟੀ ਘੱਟਾ ਬੜਾ ਜੀ, ਸਮਾਨ ਖਰਾਬ ਹੋ ਜਾਂਦਾ।
ਇਹ ਸੜਕ ਬਾਰੇ ਇੰਨੀ ਖਸਤਾ ਹਾਲਾਤ ਹੈ ਸੜਕ ਦੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦਾ ਜੀ ਸੜਕ ਦਾ ਬਹੁਤ ਮਾੜਾ ਹਾਲ ਆ, ਕਈ ਪੱਚੀ ਪੱਚੀ ਸਾਲ ਹੋ ਗਏ ਇਹਨੂੰ ਬਣੀ ਨੂੰ ਸੜਕ ਨੂੰ। ਇਹ ਖੱਡੇ ਬਹੁਤ ਨੇ, ਬੁਰਾ ਹਾਲ ਆ ਸੜਕ ਦਾ, ਬਹੁਤ ਮਾੜੀ ਹਾਲਾਤ ਨੇ ਰਸਤੇ ਦੇ ਇਹ ਆ, ਪਰ ਕੋਈ ਫਾਇਦਾ ਹੀ ਨਹੀਂ ਦੱਸਣ ਦਾ।
ਕੀ ਕਾਰਨ ਹੈਗਾ?
ਸੜਕ ਬਣਦੀ ਨਹੀਂ ਵੀ। ਇਹਨਾਂ ਨੂੰ ਚਾਹੀਦਾ ਵੀ ਜਦੋਂ ਸਰਕਾਰ ਬਣੀ ਇਹਨਾਂ ਨੂੰ ਸੜਕ ਬਣਾਉਣੀ ਚਾਹੀਦੀ। ਸੜਕ ਦਾ ਬਹੁਤ ਮਾੜਾ ਹਾਲਾਤ ਆ, ਖੱਡੇ ਟੋਏ ਪਏ ਜਗ੍ਹਾ ਜਗ੍ਹਾ।
ਜੇ ਗੱਲ ਕਰੀਏ ਇਹ ਲੋਕ ਸਭਾ ਚੁਣਾਵਾਂ ਦੇ ਵਿੱਚ ਇਹ ਜਿਹੜੀ ਸਰਕਾਰਾਂ ਨੇ, ਕਾਂਗਰਸ ਹੋਵੇ ਜਾਂ ਬੀਜੇਪੀ ਹੋਵੇ ਜਾਂ ਆਪ ਹੋਵੇ, ਉਹਨਾਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਸੱਤੇ ਜਾਏਗੀ, ਆਂਦੇ ਪਹਿਲਾਂ ਸੜਕ ਦਾ ਨਿਰਮਾਣ ਕੀਤਾ ਜਾਏਗਾ।
ਹਾਂਜੀ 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 ਹਾਂਜੀ
ਪਰ ਜੇ ਗੱਲ ਕਰਾਂਗੇ ਹੁਣ ਲੋਕ ਸਭਾ ਦੇ ਚੁਣਾਵ ਵੀ ਆ ਗਏ ਆ, ਪਰ ਹਜੇ ਇਸ ਸੜਕਾਂ ਵੱਲ ਲੋਕਾਂ ਦਾ ਧਿਆਨ ਨਹੀਂ, ਸਰਕਾਰਾਂ ਦਾ ਧਿਆਨ ਨਹੀਂ ਹੈਗਾ।
ਠੀਕ ਹਾਂਜੀ।
ਕੀ ਕਹਿਣਾ ਚਾਹੁੰਦੇ ਬਾਰੇ ਕਿ ਲੋਕਾਂ ਨੇ ਵਾਅਦੇ ਦੇ ਦਾਅਵੇ ਕਰਕੇ ਵੋਟ ਹੀ ਲੈਂਦੇ ਸਿਰਫ?
ਹਾਂ, ਬਿਲਕੁਲ ਬਿਲਕੁਲ, ਇਹਨਾਂ ਦਾ ਫਰਜ਼ ਬਣਦਾ ਹੈ ਪਹਿਲੇ ਤੌਰ 'ਤੇ ਇਹਨਾਂ ਨੂੰ ਇਹ ਜਿਹੜਾ ਰੋਜ਼ ਦਾ ਲੋਕਾਂ ਦਾ ਲੰਘਣ ਦਾ ਰਸਤਾ ਆ, ਇਹਨੂੰ ਪਹਿਲਾਂ ਇਹਨਾਂ ਨੂੰ ਸੜਕ ਤਿਆਰ ਕਰਨੀ ਚਾਹੀਦੀ ਹੈ। ਹਾਂਜੀ, ਬਸ। ਹਾਂ, ਹਾਦਸੇ ਵੀ ਹੁੰਦੇ ਆ ਬਹੁਤ, ਲੋਕੀ ਕੋਈ ਡ- ਕੋਈ ਡਿੱਗਣ ਦਾ ਮੋਟਰਸਾਈਕਲ, ਕੋਈ ਗੱਡੀ ਦਾ ਨੁਕਸਾਨ ਹੋਣ ਡਿਆ ਜਾਂ ਕਿੱਦਾਂ ਵੀ, ਸਾਰਾ ਕੁਝ ਬੜਾ ਔਖਾ ਹੋਇਆ ਜੀ।
ਸਮੱਸਿਆ ਇਹੋ ਹੀ ਹੈ ਜੀ, ਇੱਥੇ ਕਾਫੀ ਦੇਰ ਦਾ ਨੁਕਸਾਨ ਹੋ ਰਿਹਾ ਇਹੋ ਵੀ ਘੱਟੇ ਮਿੱਟੀ ਨਾਲ ਤੇ ਸਾਡਾ ਕਾਫੀ ਕੱਪੜੇ ਖਰਾਬ ਹੋ ਰਹੇ ਨੇ। ਉਦੋਂ ਵੱਟੇ ਵੀ ਦੋ ਚਾਰ ਵਾਰੀ ਆਪਣੇ ਵੀ ਵੱਜੇ ਨੇ, ਇੱਕ ਦੋ ਗਾਹਕ ਬੈਠੇ ਉਹਨਾਂ ਦੇ ਦੋ ਚਾਰ ਵਾਰੀ ਵੱਟੇ ਵੱਜ ਚੁੱਕੇ ਨੇ ਅਤੇ ਨੁਕਸਾਨ ਵੀ ਹੋਇਆ ਕਾਫੀ, ਯਾਨੀ ਕਿ ਇਸੇ ਕਰਕੇ ਅਸੀਂ ਨਾ ਆਉਂਦੇ ਵਾਸਤੇ ਹੁਣ ਅੱਗੇ ਕੋਈ ਮਾੜਾ ਮੋਟਾ ਪਰਦਾ ਪੁਰਦਾ ਲਾ ਲਈ ਦਾ ਟਾਈਮ ਟੂਮ ਕੱਢਣ ਵਾਸਤੇ।
ਮੇਰਾ ਨਾਂ ਡਾਕਟਰ ਜੋਗਿੰਦਰਪਾਲ ਭਰਿਆਲੜੀ। ਇਹ ਸੜਕ ਧੋਬੜੇ ਤੋਂ ਲੈ ਕੇ ਤੇ ਤਾਰਾਗੜ੍ਹ ਨੂੰ ਜਾਂਦੀ ਆ ਰੋਡ ਸਿੱਧਾ, ਜਿਹੜਾ ਕਿ ਤਕਰੀਬਨ ਤਕਰੀਬਨ ਸਾਰਾ ਹੀ ਟੁੱਟੇ ਦਾ। ਕਈ ਵਾਰੀ ਹਾਦਸੇ ਵੀ ਹੁੰਦੇ ਆ ਅਤੇ ਸਾਡੀਆਂ ਦੁਕਾਨਾਂ ਉੱਥੇ, ਅਤੇ ਦੁਕਾਨਾਂ ਦੇ ਵਿੱਚ ਜਦੋਂ ਗੱਡੀਆਂ ਲੰਘਦੀਆਂ, ਵਿੱਚੋਂ ਵੱਟੇ ਨਿਕਲ ਕੇ ਟਾਇਰਾਂ ਥੱਲੋਂ, ਅਤੇ ਕਈ ਵਾਰ ਤਾਂ ਸ਼ੀਸ਼ੇ ਵੀ ਟੁੱਟ ਜਾਂਦੇ ਆ। ਪਿੱਛੇ ਮੇਰੀ ਵਿੱਕੀ ਦਾ ਵੀ ਨੁਕਸਾਨ ਹੋ ਗਿਆ ਸੀ। ਠੀਕ ਹੈ ਜੀ। ਅਤੇ ਹੁਣ ਇਸ ਤੋਂ ਵੱਧ ਹੋਰ ਕੀ ਕਹਿ ਸਕਦੇ ਹਾਂ? ਅਤੇ ਕਿਸੇ ਨੇ ਨਹੀਂ ਬਣਾਈ, ਪੰਦਰਾਂ ਵੀਹ ਸਾਲ ਤੋਂ ਇਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਹੈ।
ਸਰ, ਕੀ ਕਾਰਨ ਹੈਗਾ ਸੜਕ ਦਾ ਧਿਆਨ ਕਿਉਂ ਨਹੀਂ ਸਰਕਾਰਾਂ ਦਾ ਦਿੱਤਾ ਜਾਂਦਾ ਹੈ ਸੜਕ ਮੇਨ ਕਰਕੇ?
ਇਹ ਇਹ ਹੁਣ ਇਹਦੇ ਬਾਰੇ 'ਚ ਅਸੀਂ ਕੁਛ ਨਹੀਂ ਕਹਿ ਸਕਦੇ, ਕਿਉਂ ਵੀ ਇਹ ਸਰਕਾਰ ਦਾ ਹੀ ਕੰਮ ਹੈ ਕਰਨਾ ਠੀਕ, ਜਾਂ ਸੜਕ ਦੀ ਮੁਰੰਮਤ ਕਰਾਉਣੀ ਹੈ ਜਾਂ ਨਵੀਂ ਬਣਾਉਣੀ ਹੈ ਜਾਂ ਕੁਛ ਵੀ ਕਰਨਾ, ਇਹ ਸਰਕਾਰਾਂ ਦਾ ਕੰਮ ਹੈ, ਇਹ ਉਹਨਾਂ ਨੂੰ ਸੋਚਣਾ ਚਾਹੀਦਾ। ਸਾਡਾ ਕੰਮ ਹੈ ਵੋਟ ਦੇਣੀ ਅਤੇ ਸਰਕਾਰ ਬਣਾਉਣੀ।